ਕਿਸਾਨ ਭਰਾਵੋ, ਪਿਛਲੇ ਹਫ਼ਤੇ ਵਿੱਚ ਇੱਕ ਦੋ ਵਾਰ ਬਰਸਾਤਾਂ ਦਾ ਦੌਰ ਚੱਲਿਆ, ਹਨੇਰੀਆਂ ਦਾ ਦੌਰ, ਗੜੇਮਾਰੀ ਦਾ ਦੌਰ ਚੱਲਿਆ। ਖੜ੍ਹੀਆਂ ਕਣਕਾਂ ਉੱਤੇ ਵੀ ਇਹ ਸਮੱਸਿਆ ਆਈ ਅਤੇ ਕਈ ਜਗ੍ਹਾ 'ਤੇ ਕਣਕ ਵੱਢੀ ਹੋਈ ਸੀ, ਤੂੜੀ ਬਣਨ ਤੋਂ ਪਹਿਲਾਂ ਇਹ ਕਣੀਆਂ ਦਾ ਦੌਰ, ਪਰ ਹਲਕੀਆਂ ਬਰਸਾਤਾਂ ਦਾ ਦੌਰ ਚੱਲਿਆ। ਅਤੇ ਕੁਝ ਵੀਰ ਪਿਛਲੀਆਂ ਵੀਡੀਓ ਵਿੱਚ ਕਮੈਂਟ ਕਰ ਰਹੇ ਸੀਗੇ ਕਿ ਅਸੀਂ ਕਣਕ ਦੀ ਪਰਾਲੀ ਵਿੱਚ ਵਾਹ ਸਕਦੇ ਹਾਂ ਜਾਂ ਸਾਡੇ ਤੂੜੀ ਬਣਨ ਦਾ ਮਾਹੌਲ ਨਹੀਂ ਰਿਹਾ, ਜਿਹੜੀ ਤੂੜੀ ਬਣ ਰਹੀ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਰੇਤਾ ਬਣ ਰਿਹਾ, ਬਰੀਕ ਬਣ ਰਹੀ ਹੈ, ਜਾਂ ਸਾਡੇ ਤੂੜੀ ਦਾ ਕੋਈ ਰੇਟ ਨਹੀਂ, ਸਾਡੇ ਕੋਲੇ ਜਿੰਨੀ ਤੂੜੀ ਸਾਨੂੰ ਚਾਹੀਦੀ ਸੀ ਅਸੀਂ ਇਕੱਠੀ ਕਰ ਲਈ, ਬਾਕੀ ਨੂੰ ਅੱਗ ਲਾ ਦਈਏ। ਇਹ ਮੈਨੂੰ ਸਵਾਲ ਦੇਖਣ ਦੇ ਵਿੱਚ ਮਿਲੇ ਹੈਗੇ ਆ ਕਿ ਇਹਨੂੰ ਖੇਤ ਦੇ ਵਿੱਚ ਵਾਹੁਣ ਦਾ ਪਰਾਲੀ ਵਾਂਗੂ ਫਾਇਦਾ ਹੈਗਾ ਜਾਂ ਨਹੀਂ, ਇਹਦੇ ਇੱਕ ਗੱਲ ਕਰਿਓ। ਅਤੇ ਦੂਸਰਾ ਜਿਹੜਾ ਸਵਾਲ ਹੈਗਾ ਵੀ ਸਾਡੇ ਖੇਤ ਬਿਲਕੁਲ ਖਾਲੀ ਹੋ ਗਏ ਜੀ, ਅਸੀਂ ਕੋਈ ਹਰੀ ਖਾਦ ਨਹੀਂ ਲਾਉਣੀ ਹੈਗੀ, ਸਾਡੇ ਕੋਲ ਨਹਿਰੀ ਪਾਣੀ ਬਹੁਤ ਹੈਗਾ, ਅਸੀਂ ਖੇਤ ਦੇ ਵਿੱਚ ਨਹਿਰੀ ਪਾਣੀ ਲਾ ਕੇ ਵਾਹੀਏ ਕਿ ਸੁੱਕਾ ਵਾਹੀਏ, ਜਾਂ ਕਿਸ ਤਰੀਕੇ ਦੇ ਨਾਲ ਖੇਤ ਨੂੰ ਅਸੀਂ ਨਹਿਰੀ ਪਾਣੀ ਦਿੰਦੇ ਰਹੀਏ, ਸਾਡੇ ਕੋਲ ਪਾਣੀ ਆ ਵਾਧੂ ਹੈਗਾ। ਤਾਂ ਇਹ ਦੋ ਸਵਾਲਾਂ ਦੇ ਇਰਦ ਗਿਰਦ ਆਪਣੀ ਛੋਟੀ ਜਿਹੀ ਵੀਡੀਓ ਹੈਗੀ ਹੈ ਇਹ, ਇਹਨੂੰ ਜ਼ਰੂਰ ਦੇਖ ਲਿਓ। ਪਰ ਇੱਕ ਮੇਰੀ ਬੇਨਤੀ ਹੈ ਕਿ ਜਿੰਨੇ ਵੀ ਵੀਰ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਦੇਖਦੇ ਹੈਗੇ ਆ, ਜਦੋਂ ਆਪਾਂ ਉਹਦਾ ਡਾਟਾ ਚੈੱਕ ਕਰਦੇ ਹੈਗੇ ਆ ਤਾਂ ਉੱਥੇ ਪਤਾ ਲੱਗਦਾ ਹੈਗਾ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹਨਾਂ ਦੀ ਗਿਣਤੀ ਜ਼ਿਆਦਾ ਆ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦੀ ਗਿਣਤੀ ਘੱਟ ਹੈਗੀ ਆ। ਤਾਂ ਤੁਸੀਂ ਚੈੱਕ ਕਰ ਲਿਓ, ਬੈਲ ਆਈਕਨ 'ਤੇ ਸਬਸਕ੍ਰਾਈਬ ਬਟਨ ਜ਼ਰੂਰ ਕਲਿੱਕ ਕਰ ਲਿਓ, ਨਹੀਂ ਤਾਂ ਤੁਸੀਂ ਸ਼ਾਮ ਨੂੰ crops information, ਫਸਲਾਂ ਦੀ ਜਾਣਕਾਰੀ ਲਿਖ ਕੇ ਸਰਚ ਕਰ ਸਕਦੇ ਹੋ, ਉੱਥੇ ਵੀ ਤੁਹਾਨੂੰ ਹਰ ਰੋਜ਼ ਅਪਲੋਡ ਕੀਤੀ ਹੋਈ ਲੇਟੈਸਟ ਵੀਡੀਓ ਤੁਹਾਨੂੰ ਦੇਖਣ ਦਾ ਜਿਹੜਾ ਆਪਸ਼ਨ ਆਉਂਦਾ ਰਹਿੰਦਾ ਹੈਗਾ। ਕਣਕ ਦੀ ਫਸਲ ਵੱਢ ਲਈ ਆਪਾਂ ਨੇ, ਪਰਾਲੀ ਉਹਦੀ ਖੇਤ 'ਚ ਪਈ ਹੋਈ ਹੈ, ਉਹਦਾ ਤੂੜੀ ਭੂਸਾ ਬਣਾਉਣਾ ਹੁੰਦਾ ਆਪਾਂ ਨੇ। ਜੇਕਰ ਉਹਨੂੰ ਵੀ ਆਪਾਂ ਬਰੀਕ ਟੋਟਾ ਕਰਨ ਦੀ ਬਜਾਏ ਮੋਟਾ ਟੋਟਾ ਕਰਕੇ, ਠੀਕ ਹੈ, ਜਾਲ ਵਿਰਲਾ ਕਰ ਲਿਆ ਜਾਵੇ ਅਤੇ ਉਹ ਹੌਪਰ ਜਿਹੜਾ ਮਸ਼ੀਨ ਦਾ ਹੈਗਾ, ਤੂੜੀ ਵਾਲੀ ਮਸ਼ੀਨ, ਉਹਦਾ ਹੌਪਰ ਹਟਾ ਕੇ ਉਹਦੇ ਨਾਲ ਤੁਸੀਂ ਜਿਹੜਾ ਮਗਰਲੇ ਪਾਸੇ ਡਰੰਮ ਲੱਗਿਆ ਹੁੰਦਾ ਉਹਨੂੰ ਤੁਸੀਂ ਡਾਲਾ ਚੱਕ ਦਿਓ, ਉਹਦਾ ਮੋਟਾ ਕੁਤਰਾ ਖੇਤ ਦੇ ਵਿੱਚ ਖਿਲਾਰ ਸਕਦੇ ਹੋ। ਉਦੋਂ ਬਾਅਦ ਤੁਸੀਂ ਤਵੀਆਂ ਦੀ ਦੂਰ ਲਾ ਕੇ ਖੇਤ ਨੂੰ ਵੈਸੇ ਹੀ ਛੱਡ ਦਿਓ, ਠੀਕ ਹੈ, ਸੁੱਕਾ। ਕਿਉਂਕਿ ਕੋਈ ਵੀ ਫਸਲ ਵੱਢਣ ਤੋਂ ਬਾਅਦ ਜਿੰਨਾ ਵੀ ਫਸਲ ਦਾ ਜੈਵਿਕ ਮਾਦਾ, ਫਸਲੀ ਅਵਸ਼ੇਸ਼ ਬਚਦਾ ਹੈਗਾ, ਇੰਨੀ ਕੁ ਤਾਂ ਗੱਲ ਪੂਰੀ ਸ਼ਿਓਰ ਹੈਗੀ ਆ ਕਿ ਉਹਦੇ ਵਿੱਚ ਡਰਾਈ ਮੈਟਰ ਹੋਵੇਗਾ, ਉਹਦੇ ਵਿੱਚ nitrogen, phosphorus, potash, sulphur, calcium, magnesium ਹੋਵੇਗਾ ਹੀ, ਕਿਉਂਕਿ ਉਹ ਬਣਿਆ ਹੀ ਇਹਨਾਂ ਚੀਜ਼ਾਂ ਤੋਂ ਹੈਗਾ। ਉਹਦੇ ਵਿੱਚ ਕਾਰਬਨ ਵੀ ਜ਼ਰੂਰ ਹੋਵੇਗੀ। ਜਦੋਂ ਹੀ ਉਹ ਆਪਣੀ ਮਿੱਟੀ ਦੇ ਵਿੱਚ ਆ ਕੇ ਗਲੇਗਾ, ਨਾ ਕਿ ਸੜੇਗਾ, ਗਲੇਗਾ ਕੁਦਰਤੀ ਜੀਵਾਣੂਆਂ ਦੁਆਰਾ, ਫੰਗਸਾਂ ਦੁਆਰਾ, ਤਾਂ ਆਟੋਮੈਟਿਕ ਉਹੀ ਪਦਾਰਥ ਦੁਬਾਰੇ ਬਣਨਗੇ ਜਿਹੜੀਆਂ ਆਉਣ ਵਾਲੀਆਂ ਫਸਲਾਂ ਨੂੰ ਚਾਹੀਦੇ ਹੈਗੇ ਆ। ਜਿਵੇਂ ਪੱਤਿਆਂ ਦੀ ਖਾਦ ਹੁੰਦੀ ਹੈ, ਰੂੜੀ ਦੀ ਖਾਦ ਹੁੰਦੀ ਹੈ, ਮੁਰਗੀਆਂ ਦੀਆਂ ਬਿੱਠਾਂ ਦੀ ਖਾਦ ਹੁੰਦੀ ਆ, ਜਾਂ ਕੋਈ ਹੋਰ ਸੀਵਰੇਜ ਵੇਸਟੇਜ ਦੀ ਖਾਦ ਹੁੰਦੀ ਹੈ, ਤਾਂ ਉਹ ਵੀ ਉਸ ਤੋਂ ਵਧੀਆ ਖਾਦ ਬਣੇਗੀ। ਅੱਜ ਦੇ ਸਮੇਂ ਜੇਕਰ ਤੂੜੀ ਦਾ ਮੁੱਲ ਨਹੀਂ ਹੈਗਾ, ਤੁਹਾਡੇ ਖੇਤਾਂ ਦੇ ਵਿੱਚ ਪਰਾਲੀ ਪਈ ਹੋਈ ਆ, ਉਹਨੂੰ ਅੱਗ ਲਾਉਣ ਸਾੜਨ ਤੋਂ ਵਰਜ ਕੇ ਤੁਸੀਂ ਆਪਣੇ ਖੇਤਾਂ ਦੇ ਵਿੱਚ ਉਸ ਨੂੰ ਵਿੱਚ ਹੀ ਮੋਟਾ ਕੁਤਰਾ ਕਰਕੇ ਵਾਹ ਦਿਓ।
ਡਬਲ ਤਵੀਆਂ ਪਾਰ ਕੇ ਖੇਤ ਨੂੰ ਸੁੱਕਾ ਵਾਹ ਕੇ ਛੱਡ ਦਿੱਤਾ ਜਾਵੇ। ਲੇਜ਼ਰ ਵੀ ਕਰਾਇਆ ਜਾ ਸਕਦਾ ਹੈਗਾ ਅਤੇ ਲੇਜ਼ਰ ਤੁਸੀਂ ਲੇਟ ਵੀ ਕਰਾ ਸਕਦੇ ਹੋ, ਕਿਉਂਕਿ ਤੁਹਾਡੇ ਕੋਲੇ ਚਾਲੀ ਪੰਤਾਲੀ ਦਿਨ ਦਾ, ਡੇਢ ਮਹੀਨੇ ਤੱਕ ਦਾ ਵੀ ਸਮਾਂ ਹੈਗਾ ਕਿ ਤੁਸੀਂ ਕਿਸੇ ਮੋਟੀ ਭਾਰੀ ਬਰਸਾਤ ਦਾ ਉਡੀਕ ਕਰ ਸਕਦੇ ਹੋ ਅਤੇ ਉਹਦੇ ਵਿੱਚ ਵੀ ਤੁਸੀਂ ਵਧੀਆ ਤਰੀਕੇ ਨਾਲ ਖੇਤ ਨੂੰ ਤਿਆਰੀ ਕਰਕੇ ਅੱਗੇ ਝੋਨੇ ਵਾਲੀ ਫਸਲ ਦੀ ਪਲਾਨਿੰਗ ਕਰ ਸਕਦੇ ਹੈਗੇ। ਜਿਹੜਾ ਦੂਸਰਾ ਸਵਾਲ ਹੈਗਾ ਕਿ ਸਾਡੇ ਖੇਤ ਬਿਲਕੁਲ ਖਾਲੀ ਹੋ ਗਏ, ਰੜੇ ਹੋ ਗਏ, ਤੂੜੀਆਂ ਵੀ ਬਣ ਗਈਆਂ, ਅਸੀਂ ਖੇਤਾਂ ਦੇ ਵਿੱਚ ਪਾਣੀ ਲਾ ਰਹੇ ਹਾਂ, ਸਾਡੇ ਕੋਲ ਨਹਿਰੀ ਪਾਣੀ ਦੀ ਬਹੁਤ ਜ਼ਿਆਦਾ ਆਮਦ ਹੈਗੀ ਆ। ਦੇਖੋ, ਨਹਿਰੀ ਪਾਣੀ ਚੰਗੇ ਹੈਗੇ ਆ, ਮੈਂ ਮੰਨਦਾ ਹੈਗਾ, ਪਰ ਖੜ੍ਹੀ ਹੋਈ ਫਸਲ ਵਿੱਚ ਲਾਉਣਾ ਇੱਕ ਚੰਗਾ ਆਪਸ਼ਨ ਹੁੰਦਾ ਹੈਗਾ। ਖਾਲੀ ਖੇਤ ਵਿੱਚ ਲਾਉਣਾ ਤਾਂ ਤੁਹਾਡੇ ਖੇਤ ਦੇ ਵਿੱਚ ਪਏ ਹੋਏ ਔਰਗੈਨਿਕ ਕਾਰਬਨ, ਤੁਹਾਡੇ ਖੇਤ ਵਿੱਚ ਪਈ ਹੋਈ ਸਲਫਰ, ਇਹਨੂੰ ਇਹ ਪੋਚਾ ਵੀ ਮਾਰਦਾ ਹੈਗਾ। ਤੁਸੀਂ ਉਹਨਾਂ ਦੀ ਮਾਤਰਾ ਨਾ ਘਟਵਾਓ, ਤਾਂ ਖੇਤਾਂ ਨੂੰ ਸੁੱਕੇ ਵਾਹ ਕੇ ਰੱਖੋ, ਠੀਕ ਹੈ। ਨੇੜੇ ਜਾ ਕੇ ਦਸ ਦਿਨ ਪਹਿਲਾਂ ਤੁਸੀਂ ਲੇਜ਼ਰ ਵੀ ਕਰਵਾ ਸਕਦੇ ਹੋ, ਜ਼ੀਰੋ ਲੈਵਲ ਕਰ ਸਕਦੇ ਹੋ ਖੇਤ ਨੂੰ, ਪਰ ਹੁਣ ਖਾਲੀ ਖੇਤਾਂ ਵਿੱਚ ਪਾਣੀ ਲਾਉਣ ਤੋਂ ਵਰਜਿਆ ਜਾਵੇ, ਠੀਕ ਹੈ। ਕੋਈ ਵੀ ਸ਼ੋਰੇ ਵਾਲਾ ਪਾਣੀ ਤੁਹਾਨੂੰ ਖੇਤਾਂ ਵਿੱਚ ਵਾੜਨ ਦੀ ਜ਼ਰੂਰਤ ਨਹੀਂ ਹੈਗੀ। ਇੱਕ ਸਪੈਸ਼ਲ ਵੀਡੀਓ ਕਰ ਰਹੇ ਹਾਂ, ਜਿਨ੍ਹਾਂ ਖੇਤਾਂ ਦਾ ਵਾਟਰ ਲੈਵਲ ਬਹੁਤ ਉੱਚਾ, ਟੇਬਲ ਵਾਟਰ ਬਹੁਤ ਉੱਚਾ, ਪੰਜ ਫੁੱਟ ਤੇ ਅੱਠ ਫੁੱਟ ਤੇ ਪਾਣੀ ਹੁੰਦਾ ਹੈਗਾ, ਉਹਨਾਂ ਖੇਤਾਂ ਦੇ ਵਿੱਚ ਪਰਾਲੀ ਵਿੱਚ ਨਹੀਂ ਵਾਹੀ ਜਾ ਸਕਦੀ ਝੋਨੇ ਦੀ, ਤਾਂ ਉੱਥੇ ਗੱਠਾਂ ਬਣਾਉਣੀਆਂ ਪੈਂਦੀਆਂ ਜਾਂ ਉਹ ਫਾਰਮਰ ਇਹਨੂੰ ਬਾਹਰ ਕੱਢਦੇ ਹੈਗੇ ਕਿਸੇ ਤਰੀਕੇ ਦੇ ਨਾਲ, ਤਾਂ ਉੱਥੇ ਹਰੀ ਖਾਦ ਦੀ ਖਾਸ ਇੰਪੋਰਟੈਂਸ ਹੈਗੀ ਆ, ਜਾਂ ਜਿੱਥੇ ਕਾਲੇ ਸ਼ੋਰੇ ਚਿੱਟੇ ਸ਼ੋਰੇ ਦੀਆਂ ਜ਼ਮੀਨਾਂ ਹੈਗੀਆਂ ਉੱਥੇ ਖਾਸ ਇੰਪੋਰਟੈਂਸ ਹੈਗੀ ਆ। ਉਹ ਅੱਜ ਹੀ ਉਸ ਵੀਡੀਓ ਨੂੰ ਰਿਕਾਰਡ ਕਰਕੇ ਕੱਲ੍ਹ ਨੂੰ ਤੁਹਾਡੇ ਸਨਮੁਖ ਰੱਖਦੇ ਹਾਂ। ਆਉਣ ਵਾਲੇ ਵੀਡੀਓ ਵਿੱਚ ਵੀ ਕੋਈ ਅੱਜ ਦੀਆਂ ਵੀਡੀਓ ਨੀਚੇ ਜਿਹੜੇ ਸਵਾਲ ਮਿਲਣਗੇ ਉਹਨਾਂ ਦੇ ਤੁਹਾਨੂੰ ਇੱਕ ਵਧੀਆ ਵੀਡੀਓ ਰਾਹੀਂ ਜਵਾਬ ਜ਼ਰੂਰ ਦੇਵਾਂਗੇ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ ਅਤੇ ਆਪਾਂ ਇੱਕ ਖੇਤੀ ਦੇ ਨਾਲ ਜੁੜੀਆਂ ਹੋਈਆਂ ਛੋਟੀਆਂ ਵੱਡੀਆਂ ਜਾਣਕਾਰੀਆਂ ਤੁਹਾਡੇ ਨਾਲ ਜੁੜੇ ਰਹਾਂਗੇ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.